ਸਤਿ ਸ੍ਰੀ ਅਕਾਲ ਮਿੱਤਰੋ, ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਣੇ। ਅੱਜ ਆਏ ਤੇ ਆਪਣੇ ਬਾਈ ਕੋਲੇ ਪਿੰਡ ਗੰਡੂਆਂ। ਬਾਈ ਨੇ ਥੋੜਾ ਜਿਹਾ ਦੋ ਕੁ ਵਿੱਘੇ ਥਾਂ ਰੱਖਿਆ ਹੋਇਆ, ਕਿਸੇ ਨੂੰ ਪਨੀਰੀ ਦੀ ਲੋੜ ਹੋਵੇ ਗੰਢਿਆਂ ਦੀ,
ਕਿੱਥੇ ਕਿੱਥੇ ਭੈਣ ਦਾ ਯਾਰ
ਤੇ ਇਹ ਕੰਮ ਪਨੀਰੀ ਦਾ ਕਰ ਰਿਹਾ ਬਾਈ। ਬਾਈ ਨੂੰ ਕਰੀਬ ਹੁਣ ਤਾਂ ਦੂਜਾ ਸਾਲ ਹੋ ਗਿਆ। ਹੌਲੀ ਹੌਲੀ ਬਾਈ ਦੀ ਕਰੋ ਹੈਲਪ,
ਕਰੇਗਾ।
ਜਿਹਨੂੰ ਵੀ ਲੋੜ ਹੋਈ ਗੰਢਿਆਂ ਦੀ ਪਨੀਰੀ ਦੀ, ਤਾਂ ਬਾਈ ਦਾ ਇਹਦੇ ਉੱਤੇ ਨੰਬਰ ਆਪਾਂ ਤਾਂ ਪਾ ਦਾਂਗੇ। ਪਨੀਰੀ ਕਰੀਬ ਥੋੜ੍ਹੀ ਹੋ ਰਹਿ ਗਈ ਹੁਣ, ਜਿਹਨੂੰ ਵੀ ਲੋੜ ਹੋਈ। ਆ ਸਾਰੀ ਪਨੀਰੀ ਦੀ ਵਧੀਆ ਹੁੰਦਾ ਬਿੱਗੀ ਬਾਈ ਦੀ। ਤੇ ਉਰੀ ਹੁੰਨਾ ਬਾਈ ਕੋਲੇ?
ਹਾਂ, ਉਰੀ ਹੁੰਨਾ ਬਾਈ ਮੈਂ ਤਾਂ।
ਕਿੱਥੇ ਜੇ ਆ ਗਿਆ ਆਪਣਾ ਇਹ ਖੇਤ?
ਆਪਣਾ ਖੇਤ ਸੁਨਾਮ ਵਾਲੇ ਪਹੇ ਤੇ ਹੈ।
ਸੁਨਾਮ ਵਾਲੇ ਪਹੇ ਤੇ।
ਈਸਰ ਵਪਾਰੀ ਜਿਹੜੇ ਨੂੰ ਮਰਜ਼ੀ ਪੁੱਛ ਲੈ, ਈਸਰ ਵਪਾਰੀ ਦੇ ਖੇਤ ਜਾਣਾ ਹੈ।
ਹਾਂ ਬਸ ਸੁਨਾਮ ਵਾਲੇ ਪਹੇ ਤੇ ਆ ਜਾਓ ਬਾਈ, ਜਿਹੜਾ ਆਪਣਾ ਗੰਡੂਆਂ ਨੂੰ ਰਾਹ ਸੁਨਾਮ ਵਾਲਾ ਪਹਾ ਪੁੱਛ ਲਿਓ ਕਿਸੇ ਨੂੰ ਮੇਰੇ ਵੀਰ ਨੂੰ ਪਨੀਰੀ।
ਮੰਡੀ ਤੋਂ ਰਾਹ ਮੁੜਦਾ ਹੈ।
ਹਾਂ, ਮੰਡੀ ਕੋਲੋਂ ਮੁੜਦਾ ਗਾ। ਉਹ ਨੰਬਰ ਉਹ ਕਰ ਦਾਂਗੇ ਆਪਾਂ ਤਾਂ, ਹਾਂ ਇਹ ਤੇ ਲਿਖ ਦਾਂਗੇ, ਕਿਸੇ ਵੀ ਮੇਰੇ ਵੀਰ ਭਾਈ ਨੂੰ ਲੋੜ ਹੋਈ ਤੇ।
ਗੰਢਾ ਵਧੀਆ ਹੈ,
ਗੰਡਾ ਵਧੀਆ ਗਾਰੰਟੀ ਵਾਲਾ ਇੱਕ ਨੰਬਰ ਪਿਆਜ਼ ਹੈਗਾ।
ਇੱਕ ਨੰਬਰ ਪਿਆਜ਼ ਹੈ।
ਇਹਦਾ ਕੰਪਨੀ ਕੰਪਨੀ ਦਾ ਪਤਾ?
ਤੀਜਾ ਸਾਲ ਹੋ ਗਿਆ, ਇਹ ਜਾਪਾਨ ਦਾ ਟਾਕੋਯਾਮਾ ਦਾ ਬੀ ਹੈ, ਲਾਲ ਗੰਢਾ ਜਾਪਾਨ ਦਾ।
ਅੱਛਾ, ਜਾਪਾਨ ਦਾ ਲਾਲ ਗੰਡਾ। ਬਾਈ ਊਂ ਵੀ ਠੀਕ ਆ ਯਾਰ ਨਾ, ਜੇ ਕਈ ਵਾਰ ਉਹ ਹੁੰਦੀ ਆ ਪੌਦ ਵੀ ਜਾਂ ਇਹ ਜਿਹੀ ਵੀ ਚੱਲ ਘੱਟ ਕਹਿ ਦਿੰਦਾ ਵੀ ਘੱਟ ਵੱਧ ਲੈ ਜਾਓ, ਵੀ ਐਂ ਜੀ ਨਹੀਂ ਹੈਗਾ ਵੀ ਪੈਸੇ ਕਮਾਉਣ ਵਾਲਾ ਕੰਮ ਨਹੀਂ ਹੈਗਾ ਇਹਦਾ।
ਬਹੁਤ ਹੈ ਨਾ ਯਾਰ, ਸਾਰੀ ਜੜਾਂ ਦੇਖ,
ਆਪਣਾ ਜ਼ਿਮੀਂਦਾਰ ਬੰਦਾ ਹੈਗਾ, ਐਂ ਨਹੀਂ ਹੈਗਾ ਵੀ ਕੋਈ ਊਈਂ ਆਦੇ ਪੌਦ ਐਨ ਵਧੀਆ ਹੈਗੀ।
ਜੜਾਂ ਦੇਖ ਲੈ,
ਜੜਾਂ ਦੇਖ ਲਿਓ,
ਚਿੱਟੀਆਂ ਦੁੱਧ ਵਰਗੀਆਂ ਜੜਾਂ ਪਈਆਂ ਨੇ।
ਐਂ ਜੀ ਨਹੀਂ ਹੈਗਾ ਵੀ ਪੈਸੇ ਕਮਾਉਣ ਵਾਲੀ ਗੱਲ ਹੈ, ਇੱਕ ਬਸ ਵਿਹਲੇ ਨੂੰ ਉਹ ਕਰਿਆ ਹੋਇਆ ਹੈਗਾ। ਚੱਲ ਆਪਦੀ ਖੇਤੀ ਹੈ ਯਾਰ, ਉਹ ਤਾਂ ਹੁਣ ਮਾੜਾ ਮੋਟਾ ਤਾਂ ਕਰਨੀ ਹੁੰਦਾ ਨਾ। ਕਿਉਂ ਗਿਆਨ ਵਧੀਆ ਪੌਦਾ
ਹੂੰ ਹੂੰ ਬਹੁਤ ਵਧੀਆ ਸਿਰਾ।
ਯਾਰ, ਗਰੀਬ ਬੰਦੇ ਦੀ ਹੈਲਪ ਕਰਿਆ ਕਰੋ ਯਾਰ। ਆਪਾਂ ਹਰੇਕ ਦੀ ਅਮੀਰ ਦੀ ਉਹ ਕਰ ਦਿੰਦੇ ਹਾਂ, ਕਿਸੇ ਦੀ ਵੀਡੀਓ ਜਾਂ ਕੋਈ ਸੜੀ ਖਲੀ ਹੁੰਦੀ ਹੈ ਨਾ, ਆਪਾਂ ਵੀਡੀਓ ਸ਼ੇਅਰ ਕਰ ਦਿੰਦੇ ਹਾਂ। ਆ ਬਾਈ ਦੀ ਹੈਲਪ ਜ਼ਰੂਰ ਕਰਿਓ। ਊਂ ਆ ਦੂਜੇ ਵੀਡੀਓ ਹਜ਼ਾਰ ਹਜ਼ਾਰ ਲੱਖ ਲੱਖ ਤੇ ਜਾਂਦੀਆਂ ਨੇ। ਮਾੜਾ ਮੋਟਾ ਆਪਾਂ ਐਂ ਨਹੀਂ ਕਹਿੰਦੇ ਵੀ ਆਪਾਂ ਨੂੰ ਨਾ ਕਮੈਂਟ ਦੀ ਉਹ ਹੈਗੀ ਨਾ ਕੋਈ ਉਹ ਆ, ਮਾੜੀ ਮੋਟੀ ਸ਼ੇਅਰ ਕਰ ਦਿਓ ਯਾਰ ਹਨਾ, ਕਿਸੇ ਨੂੰ ਲੋੜ ਹੁੰਦੀ ਆ ਤਾਂ ਨਾਲੇ ਤਾਂ ਬਾਈ ਦਾ ਇਹਦਾ ਉਹ ਹੋ ਜਾਊਗਾ, ਨਾਲੇ ਜਿਹਨੂੰ ਲੋੜ ਆ ਗਈ ਉਹਦੀ ਮਦਦ ਹੋ ਜਾਊਗੀ।
ਵਧੀਆ ਬੀਜ ਲਿਆ ਕੇ ਦੇਵਾਂਗੇ।
ਹਾਂ ਵਧੀਆ ਬੀਜ ਯਾਰ, ਗਾਰੰਟੀ ਵਾਲਾ ਸਾਰਾ ਕੁਝ ਉਹ ਹੋਊਗਾ, ਬੰਦੇ ਦਾ ਪਤਾ ਲੱਗ ਜਾਂਦਾ ਬੰਦੇ ਕ ਬੰਦੇ ਦਾ।
ਗੰਢਾ ਨਿਸਰਦਾ ਨਹੀਂ, ਗੰਢਾ ਖਰਾਬ ਨਹੀਂ ਹੁੰਦਾ,
ਹੂੰ ਹੂੰ ਮਾੜਾ ਦੱਬ ਕੇ ਬੋਲ।
ਗੰਢਾ ਨਿਸਰਦਾ ਨਹੀਂ, ਗੰਢਾ ਖਰਾਬ ਨਹੀਂ ਹੁੰਦਾ।
ਹੂੰ ਹੂੰ
ਅੱਠ ਨੌ ਮਹੀਨੇ ਖੁੱਲੀਆਂ 'ਚ ਜਿਵੇਂ ਮਰਜ਼ੀ ਸਿੱਟੀ ਰੱਖੋ, ਗੰਢਾ ਖਰਾਬ ਨਹੀਂ ਹੋਊਗਾ। ਜਾਇਜ਼ ਆਪਣੇ ਸਾਰੇ ਵਧੀਆ ਤੋਂ ਵਧੀਆ ਲਿਆ ਕੇ ਬੀਜ ਦੇਵਾਂਗੇ ਯਾਰ।
ਭੈਣ ਭਾਈਆਂ ਨੂੰ।
ਬਸ ਇਹੀ ਉਹ ਹੁੰਦੀ ਹੈ ਯਾਰ ਹਨਾ, ਵਿੱਚ ਪੈਸੇ ਵਾਲਾ ਜਰੀਆ ਹੁੰਦਾ ਲੋਕਾਂ ਦਾ।
ਹਾਂ, ਪੈਸੇ ਵਾਲਾ ਤਾਂ ਬਾਈ ਛੇ ਸੌ ਰੁਪਏ ਤੋਂ ਲੈ ਕੇ ਚਾਰ ਪੰਜ ਹਜ਼ਾਰ ਰੁਪਏ ਤੇ ਕਿਲੋ ਵੀ ਹੈ ਇਹ ਕਣ, ਕੋਈ ਦੱਸਦਾ ਨਹੀਂ। ਜਿੱਥੋਂ ਮਰਜ਼ੀ ਲੈ ਲਓ, ਜਿਹਾ ਜਿਹਾ ਮਰਜ਼ੀ ਲੈ ਲਓ, ਜਿਹਾ ਜਿਹਾ ਪਾ ਲਾਂਗੇ ਉਹ ਜਿਹਾ ਕੱਢ ਲਾਂਗੇ ਗਿਆਨ ਹੈ।
ਹਾਂ ਹਾਂ, ਉਹੋ ਜਿਹਾ ਕੱਢਿਆ ਜਾਊਗਾ।
ਮਾੜਾ ਲਿਆ ਕੇ ਵੇਚਾਂਗੇ ਆਪਾਂ ਨੂੰ, ਫਿਰ ਆਪਣੇ ਉਰੇ ਲਵੇ ਭੈਣ ਭਾਈ ਕਿਉਂ ਆਊਗਾ?
ਕੋਈ ਹੋਰ ਕਾਲੇ ਕੱਦੂ ਕੁੱਦੂ ਦੇ ਬੀ ਬੂ ਰੱਖਦਾ ਹੁੰਦਾ?
ਵੀ ਬਾਈ ਕੱਦੂ ਦਾ ਆਪਦੇ ਜੋਗਰਾ ਲਿਆ ਲੈਂਦੇ ਆ, ਲਾ ਲੈਂਦੇ ਆ, ਗਾਹਾਂ ਦੇਖ ਲਾਂਗੇ, ਵਧਾ ਲਾਂਗੇ ਹੌਲੀ ਹੌਲੀ ਕੰਮ।
ਹਾਂ, ਕਈ ਵਾਰ ਮੰਗਦਾ ਹੁੰਦਾ ਕੋਈ ਆ ਜਾਂਦਾ ਅਗਲਾ ਵੀਰ ਭਾਈ ਹਨਾ।
ਜਿਵੇਂ ਆਪਣਾ ਜਿਵੇਂ ਆਪਣਾ ਨਾ ਪ੍ਰਮਾਤਮਾ ਨੇ ਚਾਹਿਆ ਨਾ, ਕਰਨ ਵਾਲਾ ਪ੍ਰਮਾਤਮਾ ਬਾਈ ਕਰਦਾ।
ਹੂੰ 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 ਆ ਇੱਕੋ ਲੱਗਦੀ ਤਾਂ ਹਨਾ ਕਾਲੇ ਉਹ ਵੀ ਨਹੀਂ ਹੁੰਦਾ ਹਨਾ, ਹੌਲੀ ਹੌਲੀ ਚੱਲ ਉਹ ਹੋ ਜੂ।
ਬੰਦਾ ਤਾਂ ਇੱਕ ਬਾਈ ਮਿਹਨਤ ਕਰ ਸਕਦਾ, ਬੰਦਾ ਕਰ ਲੂਗਾ, ਵਧੀਆ ਰਹੂਗਾ, ਟਾਈਮ ਪਾਸ ਹੋ ਜੂ।
ਹੂੰ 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 ਗਾਹਾਂ ਇਹਨਾਂ ਦੀ ਲੋਕਾਂ ਦੀ ਉਹ ਚਾਹੀਦੀ ਹੈਲਪ ਕਰਨੀ ਹਨਾ, ਨਾਲ ਕਿਸੇ ਦੀ ਵੀ ਯਾਰ ਗਰੀਬ ਬੰਦਾ ਆਪਣਾ ਨਾਲ ਜੇ ਕਿਸੇ ਕੋਈ ਨਾਲ ਲੱਗ ਕੇ ਹੈਲਪ ਕਰਦੇ।
ਹੈਲਪ ਤਾਂ ਹੁਣ ਗਿਆਨ ਹੈ, ਮੈਥੋਂ ਕਿਲੋ ਬਹੁਤ ਲੈ ਗਿਆ, ਜੇ ਇਹਦੇ ਗੰਡੇ ਹੋਣਗੇ ਇਹ ਫੇਰ ਆਊ ਮੇਰੇ ਲਵੇ ਦੁਬਾਰੇ।
ਹਾਂ ਹਾਂ, ਬਾਕੀ ਚੀਜ਼ ਦਾ ਉਹ ਹੁੰਦਾ ਹਨਾ।
ਵਧੀਆ ਵਧੀਆ ਬੀਜ ਲਿਆ ਕੇ ਦੇਵਾਂਗੇ। ਹਰੇਕ ਭੈਣ ਭਾਈ ਰੂੜੀ ਦੇ ਥਾਂ 'ਚ ਵੀ ਅਗਲਾ ਗਾਰੇ ਦੇ ਥਾਂ 'ਚ ਵੀ ਕਹਿੰਦਾ ਲਾ ਲਈਏ ਯਾਰ।
ਹਾਂ ਹਾਂ ਹਾਂ
ਪਿੰਡ 'ਚ ਆਪਾਂ ਨੂੰ ਸੁੱਖ ਹੈ, ਪਿੰਡ 'ਚੋਂ ਚੀਜ਼ ਮਿਲਦੀ ਹੈ, ਪਿੰਡ ਉੱਥੇ ਜਾ ਕੇ ਵੀ ਦੇ ਦਾਂਗੇ ਘਰੇ, ਦਸ ਹਜ਼ਾਰ ਵੀ ਚੱਲ ਜਾਂਦਾ।
ਹੂੰ ਹੂੰ ਹਾਂ, ਉਹ ਤਾਂ ਬਈ ਬੰਦਾ ਕ ਬੰਦਾ ਵੀ ਦੇਖਿਆ ਜਾਂਦਾ। ਬਾਕੀ ਅਗਲਾ ਯਾਰ ਇਹ ਜਿਹੀ ਚੀਜ਼ ਤਾਂ ਉਹੀ ਨਹੀਂ ਕਰਦਾ, ਹੁਣ ਮਿਹਨਤ ਬਾਹਲੀ ਲੱਗਦੀ ਹੈ ਨਾ ਇਹ ਚ।
ਬੜੀ ਮਿਹਨਤ ਬਹੁਤ ਹੈ,
ਐ ਨਹੀਂ ਹੈਗਾ ਕਾਲੇ ਵੀ ਪੈਂਦਾ ਯਾਰ ਵੀ ਉਹੀ ਪੈਸੇ ਪਏ ਨੇ।
ਮਿਹਨਤ
ਹੁਣ ਤੂੰ ਹੀ ਦੱਸਦਾ ਹੁਣ ਕਿੰਨੇ ਨੂੰ ਆਇਆ ਤੀ ਇਹ ਕਿਲੋ ਵੀ?
ਮਿਹਨਤ ਬਹੁਤ ਹੈ। ਸਾਢੇ ਚੌਵੀ ਸੌ ਨੂੰ ਲਿਆਂਦਾ ਸੀ ਬਾਈ ਕਿਲੋ ਵੀ।
ਫੇਰ ਹੁਣ ਤੂੰ ਆਪ ਵੀ ਹਿਸਾਬ ਲਾ ਲੈ ਬਈ, ਹੁਣ ਛੱਡਿਆ ਹੋਇਆ ਕਿ ਨਹੀਂ ਕਹਿਣਾ।
ਹੂੰ
ਬਹੁਤ ਵਧੀਆ ਵੀ ਐ ਵਿੱਚ ਵੀ ਨਹੀਂ ਹੈਗੇ ਕੱਖ ਇੰਨੇ ਬਈ, ਜੇ ਕਿਸੇ ਨੇ ਉਹ ਕਰਨਾ ਹੋਇਆ ਐਨ ਵਧੀਆ ਸੋਹਣੀ ਹੈਗੀ।
ਕੱਖ ਤਾਂ ਬਾਈ ਚੁੰਡੀਆਂ ਨਾਲ ਫੜਨੇ ਪੈਂਦੇ ਨੇ ਇਸ ਲੋਟ,
ਹੂੰ, ਸਾਰਾ ਕੁਝ ਉਹ ਕਰਨਾ ਪੈਂਦਾ ਫੇਰ ਹੀ ਵਿਹਲਾ ਦਾ ਬਸ ਖੇਤੀ ਦਾ ਭਾਲਦੀ ਨਹੀਂ ਵੀ ਵਿਹਲਾ ਬੰਦਾ ਰਹੇ।
ਇਹ ਐਂ ਕੱਖ ਫੜਨੇ ਪੈਂਦੇ, ਐਂ ਕੱਖ ਭਾਲਣੇ ਪੈਂਦੇ ਨੇ ਬਾਈ ਚੋਂ ਬੈਠ ਬੈਠ ਬੋਚ ਕੇ। ਸਿਆਲ ਦਾ ਮਹੀਨਾ, ਗੋਡੇ
ਲੈ ਬਾਈ ਬਣ ਕੇ ਗਾਹਾਂ ਹੈਲਪ ਕਰ ਦਿਓ ਬਾਈ ਦੀ, ਆਪਾਂ ਨੰਬਰ ਇਹਦਾ ਤਾਂ ਮੈਂਸ਼ਨ ਕਰ ਦਾਂਗੇ।
ਗੋਡੇ ਜਾਮ ਹੋ ਜਾਂਦੇ ਨੇ।
ਕਿਸੇ ਨੇ ਵੀ ਵੀਰ ਨੇ ਉਹ ਨਹੀਂ, ਬੇਲਾਂ ਤਿਆਰ ਹੋਣ ਵਾਲੀਆਂ ਹੋਣੀ ਨੇ। ਇਹਦਾ ਮੀਂਹ ਕਰਕੇ ਮਾੜਾ ਜਿਹਾ ਹੋ ਗਿਆ, ਨਹੀਂ ਮਿਰਚਾਂ ਮੁਰਚਾਂ ਦੀ ਬਹੁਤ ਵੀ ਤਿਆਰ ਕਰਦਾ ਸਾਂ, ਮੀਂਹ ਨੇ ਥੋੜ੍ਹਾ ਦਿੱਕਤ ਕਰਤੀ।
ਸਾਰਾ ਕੁਝ ਦੇਵਾਂਗੇ ਯਾਰ ਸਮੇਂ ਦੇ ਹਿਸਾਬ ਨਾਲ, ਜਿਵੇਂ ਪ੍ਰਮਾਤਮਾ ਨੇ ਚਾਹਿਆ।
ਹੋਰ
ਵਧੀਆ ਤੋਂ ਵਧੀਆ ਬੀਜ ਲਿਆ ਕੇ ਦੇਵਾਂਗੇ, ਵਧੀਆ ਤੋਂ ਵਧੀਆ ਸਾਰਾ ਟੌਪ ਦਾ ਬੀਜ ਲਿਆ ਕੇ ਦੇਵਾਂਗੇ ਲੋਕਾਂ ਨੂੰ।
ਹਾਂ ਹਾਂ, ਬਾਕੀ ਜਿਹੋ ਜਿਹਾ ਯਾਰ ਹਨਾ ਮਿੱਠਾ ਪੈ ਜੂਗਾ ਉਹ ਜੀ ਮਿੱਠੀ ਹੋ ਜੂ ਚਾਹ।
ਪ੍ਰਮਾਤਮਾ ਆਪਣੀ ਬਾਂਹ ਫੜੂ। ਹਾਂ।
ਹਾਂ, ਅਗਲਾ ਗਾਹਾਂ ਵਧੀਆ ਆਉਂਦਾ ਗਾ ਫਿਰ ਉਹ ਹਿਸਾਬ ਨਾਲ। ਆਮ ਜਿਹਾ ਬੰਦਾ ਯਾਰ ਬਾਈ ਬਣ ਕੇ ਆਮ ਜਿਹੇ ਬੰਦੇ ਨੂੰ ਤਾਂ ਹੈਲਪ ਕਰਿਆ ਕਰੋ ਯਾਰ ਹਨਾ। ਬਥੇਰੇ ਆਪਾਂ ਵੱਡੇ ਵੱਡੇ ਉਹ ਕਰਦੇ ਆਪਾਂ, ਚੱਲ ਕਿਸੇ ਦੀ ਉਹ ਕਾਹਨੂੰ ਉਹ ਕਰਨੀ, ਵੀ ਆਮ ਜਿਹੇ ਬੰਦੇ ਨੂੰ ਤਾਂ ਹੈਲਪ ਕਰੋ। ਵਿਚਾਰੇ ਕੋਲ ਸਾਰੀ ਤਿੰਨ ਕੁ ਕਿੱਲੇ ਨੇ ਵਾਹਣ ਦੇ, ਤਿੰਨ ਢਾਈ ਕਿੱਲੇ, ਦੋ ਭਾਈ ਨੇ।